ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜਾ ਕਿ ਜਸਪ੍ਰੀਤ ਦਾ ਇੱਕ ਐਨਕਾਊਂਟਰ ਹੁੰਦਾ, ਜਿਹੜਾ ਕਿ ਬਾਈ ਫੇਕ ਐਨਕਾਊਂਟਰ। ਸਿੱਧਾ ਸਾਫ਼ ਪਤਾ ਲੱਗਦਾ ਵੀ ਪੰਜਾਬ ਪੁਲਿਸ ਨੇ ਇਹ ਫੇਕ ਐਨਕਾਊਂਟਰ ਕਰਿਆ ਤੇ ਜਿਹੜੇ ਇਹ ਪੁਲਿਸ ਵਾਲੇ ਆ ਤਾਂ ਇਹ ਭਗੌੜੇ ਹੋ ਰਹੇ ਆ। ਕਹਿਣ ਦਾ ਮਤਲਬ ਤਾਂ ਹੁਣ ਤੁਹਾਨੂੰ ਇੱਕ ਲਾਈਵ ਵੀਡੀਓ ਦਿਖਾਵਾਂਗੇ, ਆਪਣੇ ਚੈਨਲ ਤੇ ਬਣੇ ਰਹੋ ਤਾਂ ਪੂਰੀ ਵੀਡੀਓ ਸੁਣੋ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਪੂਰੀ ਵੀਡੀਓ ਇਹ ਸੱਤ ਅੱਠ ਮਿੰਟਾਂ ਦੀ ਹੈਗੀ ਆ, ਤਾਂ ਪਹਿਲਾਂ ਵੀਡੀਓ ਸੁਣੋ, ਬਾਅਦ ਦੇ ਵਿੱਚ ਤੁਹਾਨੂੰ ਕਰਦੇ ਹਾਂ ਗੱਲਬਾਤ ਸਾਂਝੀ। ਸੁਣੋ ਵੀਡੀਓ ਵੀ ਕੀ ਸੀ ਮਾਮਲਾ ਪੂਰਾ।
ਜਿਹੜੀ ਦੇ ਪਿੱਛੇ ਜ਼ਖਮ ਲੱਗ ਗਿਆ, ਉਹ ਜਿਹੜਾ ਲੱਗਦਾ ਤਾਂ ਉਹ ਬੰਦਾ ਡਿੱਗ ਪੈਂਦਾ, ਉਹ ਤੁਰ ਨਹੀਂ ਸਕਦਾ। ਦੂਸਰੀ ਜਿਹੜੀ ਗੋਲੀ ਹੈ, ਜਿਹੜੀ ਗੁੱਟ ਤੇ ਲੱਗੀ ਵੀ ਹੈ, ਅਗਰ ਗੁੱਟ ਤੇ ਗੋਲੀ ਲੱਗੀ ਵੀ ਹੈ ਤਾਂ ਵੀ ਜਿਹੜਾ ਉਹ ਹੱਥ ਕੰਮ ਨਹੀਂ ਕਰੂ, ਸੱਜੇ ਹੱਥ ਇਹ ਵਰਤਦਾ ਸੀ। ਫਿਰ ਇਹਦੇ ਕੋਲ ਜੇ ਫਾਇਰ ਆਰਮ ਸੀਗਾ, ਹਥਿਆਰ ਸੀਗਾ, ਉਹ ਕਿਹੜਾ ਹਥਿਆਰ ਸੀ ਉਹ ਐਫ ਆਈ ਆਰ 'ਚ ਦੱਸਣਾ ਚਾਹੀਦਾ ਸੀ। ਐਫ ਆਈ ਆਰ 'ਚ ਕੋਈ ਹਥਿਆਰ ਦਾ ਜ਼ਿਕਰ ਨਹੀਂ ਹੈ।
ਬਾਈ ਸਾਲ ਦਾ ਉਹ ਨੌਜਵਾਨ ਜਸਪ੍ਰੀਤ ਸਿੰਘ ਜਿਸ ਦਾ ਪੁਲਿਸ ਨੇ ਐਨਕਾਊਂਟਰ ਕੀਤਾ। ਪੱਚੀ ਤੋਂ ਤੀਹ ਪੁਲਿਸ ਮੁਲਾਜ਼ਮ ਇਨਵੋਲਵ ਨੇ ਔਰ ਇਹ ਤੀਹ ਪੱਚੀ ਤੀਹ ਨੇ ਤਾਂ ਕਮਾਂਡ ਸੰਭਾਲੀ ਨਹੀਂ ਹੋਣੀ। ਇਹਦੇ ਵਿੱਚ ਲੀਡ ਕੌਣ ਕਰਦਾ ਸੀ? ਕੋਈ ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀ ਜਾਂ ਉਸ ਤੋਂ ਵੀ ਉੱਪਰ ਰੈਂਕ ਦਾ ਅਧਿਕਾਰੀ?
ਦੇਖੋ, ਇਹਦੇ ਵਿੱਚ ਸੀਆਈਏ ਸਟਾਫ ਦੇ ਇੰਚਾਰਜ ਸ਼ਮਿੰਦਰ ਸਿੰਘ ਸ਼ੰਮੀ, ਜਸਵਿੰਦਰ ਸਿੰਘ ਜੀ ਤੇ ਇੱਕ ਜਿਹੜਾ ਹੈ ਹੈਰੀ ਬੋਪਾਰਾਏ, ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਹੈ। ਇਹ ਕੋਈ ਐਕਸਪੀਰੀਅੰਸਡ ਬੰਦੇ ਨੇ, ਇਹ ਕੋਈ ਇਦਾਂ ਨਹੀਂ ਹੈਗਾ ਕੋਈ ਅੱਜ ਦੇ ਨਵੇਂ ਨੇ, ਐਡੀ ਵੱਡੀ ਇਹਨਾਂ ਨੂੰ ਜ਼ਿੰਮੇਵਾਰੀ ਹੈ। ਤੇ ਜਿਹੜਾ ਉਸ ਤੋਂ ਬਾਅਦ ਵੀ ਜਿਹੜਾ ਸੀਆਈਏ ਸਟਾਫ ਹੈ, ਜਿਹੜਾ ਬਾਅਦ ਚ ਐਨਕਾਊਂਟਰ ਦਿਖਾਉਂਦਾ ਹੈਗਾ ਮਾਹੌਰਾਣੇ ਵਾਲਾ, ਉਹ ਵੀ ਕੋਈ ਸਧਾਰਨ ਨਹੀਂ ਹੈ, ਪੁਰਾਣੇ ਬੰਦੇ ਨੇ। ਤੇ ਮਤਲਬ ਇਹ ਤਾਂ ਗੱਲ ਨਹੀਂ ਹੈਗੀ ਤੇ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੇ, ਉਹਨਾਂ ਦੇ ਹੈੱਡ ਇਨਵੋਲਵ ਨੇ, ਡੀਆਈਜੀ ਸਾਹਿਬ ਇਨਵੋਲਵ ਨੇ ਜਿਹੜੇ ਜਾਣਕਾਰੀਆਂ ਦੇ ਰਹੇ ਆ, ਐਸਐਸਪੀ ਜਿਹੜਾ ਹੈ ਉਹ ਉਹ ਇਨਵੋਲਵ ਨੇ ਹਰ ਗੱਲ 'ਚ। ਮਤਲਬ ਪੂਰੀ ਨੌਲੇਜ ਸੀਗੀ ਇਹ ਬੱਚੇ ਨੂੰ ਲੱਭਣ ਦੇ ਵਿੱਚ ਟੀਮ ਦੇ ਵਿੱਚ। ਸਾਢੇ ਗਿਆਰਾਂ ਵਜੇ ਤੱਕ ਜਿਹੜੀ ਸ਼ਾਮ ਨੂੰ ਜਦੋਂ ਰਾਤ ਨੂੰ ਲਿਖੀ ਜਾਂਦੀ ਹੈ, ਉਦੋਂ ਲਿਖਿਆ ਜਾਂਦਾ ਵੀ ਜ਼ਖਮੀ ਹੈ, ਉਹ 'ਚ ਮਰਿਆ ਹੋਇਆ ਨਹੀਂ ਲਿਖਿਆ ਗਿਆ। ਸਾਢੇ ਸੱਤ ਵਜੇ ਜਦੋਂ ਪ੍ਰੈਸ ਨੋਟ ਜਾਰੀ ਕਰਦੀ ਹੈ ਪੁਲਿਸ, ਵੱਡੀ ਉੱਪਰਲੀ ਲੀਡਰਸ਼ਿਪ ਜਿਹੜੀ ਹੈਗੀ ਆ, ਸੀਨੀਅਰ ਆਫੀਸਰ, ਤਾਂ ਉਹਦੇ ਵਿੱਚ ਉਹ ਕਹਿੰਦੇ ਮਰ ਚੁੱਕੇ ਆ। ਸਾਢੇ ਗਿਆਰਾਂ ਜਦੋਂ ਐਫ ਆਈ ਆਰ ਲਿਖਣੀ ਆ, ਉਦੋਂ ਤੁਸੀਂ ਮਰਿਆ ਹੋਇਆ ਤੱਕ ਨਹੀਂ ਦੱਸ ਰਹੇ। ਜਿਹੜੀਆਂ ਗੋਲੀਆਂ ਨੇ ਥੱਲੇ ਤੋਂ ਉੱਪਰ ਵੱਲ ਨੂੰ ਗਈਆਂ ਨੇ, ਤਾਂ ਉੱਪਰ ਨੂੰ ਜੇ ਬੰਦੇ ਨੂੰ ਥੱਲੇ ਲਟਾ ਕੇ ਗੋਲੀਆਂ ਮਾਰੀਆਂ ਜਾਣਗੀਆਂ ਤਾਂ ਹੀ ਜਾਣਗੀਆਂ ਉਹ, ਉਹਨਾਂ ਦੀ ਦੂਰੀ ਬਹੁਤ ਨੇੜਿਓਂ ਹੈ।
ਕਿ ਉਹ ਪੁਲਿਸ ਦਾ ਐਨਕਾਊਂਟਰ ਫੇਕ ਸੀ?
ਪੰਜਾਬ ਸਰਕਾਰ ਵੱਲੋਂ ਜਿਵੇਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਐਲਾਨ ਕੀਤੇ ਜਾਂਦੇ ਆ ਵੀ ਅਸੀਂ ਤਰੱਕੀਆਂ ਦੇਵਾਂਗੇ, ਅਸੀਂ ਆਹ ਇਨਾਮ ਦੇਵਾਂਗੇ ਟੀਮ ਨੂੰ। ਇੱਕ ਬੱਚਾ ਬਾਹਰੋਂ ਆਇਆ, ਇੱਕ ਦਿਨ ਪਹਿਲਾਂ ਆਇਆ, ਉਹਦੇ ਮਾਂ ਪਿਓ ਦੇ ਜਦੋਂ ਬਿਆਨ ਆਇਆ ਮੀਡੀਆ ਦੇ ਵਿੱਚ ਵੀ ਇਹ ਸਾਡੇ ਸਾਨੂੰ ਤਾਂ ਜਾਣਕਾਰੀ ਨਹੀਂ ਹੈ ਸਾਡੇ ਬੱਚੇ ਦੇ ਆਉਣ ਬਾਰੇ। ਜਿਹੜੀ ਗੱਡੀ ਜਿੱਥੇ ਫਸ ਜਾਂਦੀ ਹੈ, ਉੱਥੇ ਉਹ ਫਸ ਜਾਂਦਾ, ਉੱਥੇ ਆਲੇ ਦੁਆਲੇ ਘੇਰਾ ਪਾਇਆ ਪਿਆ ਉਹਨੂੰ, ਤੇ ਉੱਥੇ ਫਾਇਰਿੰਗ ਤਿੰਨ ਵਜੇ ਸ਼ੁਰੂ ਹੋ ਜਾਂਦੀ ਹੈ ਪਿੰਡ ਦੇ ਵਿੱਚ। ਇਹ ਪੰਜ ਵਜੇ ਤੋਂ ਸੱਤ ਵਜੇ ਤੱਕ ਦੀ ਘਟਨਾ ਕਹਿੰਦੇ ਆ। ਸਾਨੂੰ ਜਦੋਂ ਉਹ ਘਟਨਾਵਾਂ ਨਾਲ ਅਸੀਂ ਮੈਚ ਕੀਤਾ, ਮੌਕਾ ਦੇਖਿਆ, ਉੱਥੇ ਕੋਈ ਜਿਹੜੀ ਆਪਸ ਚ ਕਾਊਂਟਰ ਫਾਇਰਿੰਗ ਹੈ ਉਹ ਸਾਨੂੰ ਕਿਤੇ ਨਜ਼ਰ ਨਹੀਂ ਆਈ। ਐਫ ਆਈ ਆਰ ਦੇ ਵਿੱਚ ਜ਼ਖਮੀ ਹੋਏ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਨੇ ਜਿਹੜੇ ਕਹੇ ਜਾਂਦੇ ਆ, ਪਰੰਤੂ ਇੱਕ ਪੁਲਿਸ ਮੁਲਾਜ਼ਮ ਦੇ ਬਾਰੇ ਜ਼ਿਕਰ ਹੀ ਨਹੀਂ ਹੈ ਵੀ ਉਹ ਪੁਲਿਸ ਮੁਲਾਜ਼ਮ ਕਿਹੜਾ ਨੰਬਰ ਹੈ, ਕਿਹੜੇ ਥਾਣੇ ਦਾ। ਇਹਦੇ ਜਦੋਂ ਪਹਿਲੇ ਦਿਨ ਸੰਸਕਾਰ ਹੁੰਦਾ, ਉਸ ਦਿਨ ਕੁਝ ਭਾਵਨਾ ਉਸ ਉਲਟ ਸੀਗੀ, ਪਰੰਤੂ ਜਦੋਂ ਸੰਸਕਾਰ ਹੁੰਦਾ ਉਸ ਤੋਂ ਬਾਅਦ ਜਦੋਂ ਭੋਗ ਪੈਂਦਾ, ਤੇਰਾਂ ਸੌ ਤੋਂ ਉੱਪਰ ਜਿਹੜਾ ਲੋਕ ਇਕੱਠੇ ਹੁੰਦੇ ਆ ਇਹਦੇ ਭੋਗ ਦੇ ਉੱਤੇ।
ਜੋ ਸਾਨੂੰ ਉਹਦੇ ਮਾਪਿਓ ਨੇ ਦੱਸਿਆ ਵੀ ਇਹਦੇ ਕੋਲ ਬਹੁਤ ਕੀਮਤੀ ਸਮਾਨ ਸੀਗਾ। ਦੇਖੋ, ਇਹਦੇ ਕੋਲ ਐਪਲ ਦੀਆਂ ਘੜੀਆਂ, ਕੁਛ ਮਾਤਾ ਲਈ ਆਪਦੇ ਲਈ ਸਰਪ੍ਰਾਈਜ਼ ਕਰਨ ਲਈ ਉਹਦੇ ਲਈ ਮਹਿੰਗੇ ਜਿਹੜੇ ਹੈਗੇ ਆ ਫੋਨ ਵਗੈਰਾ ਲੈ ਕੇ ਆਇਆ ਸੀ, ਗੋਲਡ ਦੀਆਂ ਆਈਟਮਾਂ ਸੀਗੀਆਂ। ਇਹਦੇ ਕੋਲ ਪਾਸਪੋਰਟ ਵੀ ਸੀਗਾ। ਪਾਸਪੋਰਟ ਦੇ ਕੇ ਇਹਨੇ ਗੱਡੀ ਲਈ ਹੈ ਕਿਰਾਏ ਤੇ। ਅਗਰ ਗੱਡੀ ਇਹਨੇ ਕਿਰਾਏ ਤੇ ਲਈ ਹੈ ਆਪਦੇ ਨਾਮ ਤੇ ਪਾਸਪੋਰਟ ਦੇ ਕੇ, ਆਪਦਾ ਪਾਸਪੋਰਟ ਦੇ ਕੇ ਕੀ ਲੈਣ ਦੀ ਲੋੜ ਸੀਗੀ? ਜਿਹੜਾ ਕੁਐਸਚਨ ਖੜਾ ਹੁੰਦੇ ਨੇ ਨਾ ਇਹ ਵੀ ਬੰਦਾ ਕ੍ਰਾਈਮ ਕਰਨ ਜਾ ਰਿਹਾ ਐਡਾ ਵੱਡਾ, ਉਹ ਇਸ ਤਰ੍ਹਾਂ ਦਾ ਵਹੀਕਲ ਯੂਜ਼ ਕਰੇਗਾ ਜਿਹਦਾ ਜਿਹੜਾ ਟੋਟਲ ਸਾਰਾ ਕੁਝ ਨਾਰਮਲਾਈਜ਼ ਹੋਵੇ। ਫਿਰ ਇਹਦਾ ਪਾਸਪੋਰਟ, ਜੇ ਇਹਨੇ ਕ੍ਰਾਈਮ ਕਰਕੇ ਭੱਜਣਾ ਸੀਗਾ, ਇਹਨੇ ਇੱਥੇ ਤਾਂ ਰਹਿਣਾ ਨਹੀਂ ਸੀ ਕ੍ਰਾਈਮ ਕਰਕੇ, ਫਿਰ ਇਹਦਾ ਪਾਸਪੋਰਟ ਤੇ ਇਹਦੀ ਬੈਕ ਟਿਕਟ ਵੀ ਹੋਣੀ ਚਾਹੀਦੀ ਹੈ, ਰਿਟਰਨ ਟਿਕਟ ਵੀ ਹੋਣੀ ਚਾਹੀਦੀ ਹੈ।
ਬਾਈ ਸਾਲ ਦਾ ਉਹ ਨੌਜਵਾਨ ਜਸਪ੍ਰੀਤ ਸਿੰਘ ਜਿਸ ਦਾ ਪੁਲਿਸ ਨੇ ਐਨਕਾਊਂਟਰ ਕੀਤਾ, ਬੱਚਾ ਅਗਵਾ ਕੇਸ ਦੇ ਵਿੱਚ ਸਭ ਨੂੰ ਯਾਦ ਹੋਣਾ ਹੈ ਕਿ ਜ਼ਿਲ੍ਹਾ ਪਟਿਆਲਾ ਦੇ ਅੰਦਰ ਕੀ ਹੋਇਆ। ਨਾਭੇ ਦੇ ਨੇੜੇ ਪੈਂਦਾ ਜਿਹੜਾ ਪਿੰਡ ਜਿੱਥੇ ਉਹ ਐਨਕਾਊਂਟਰ ਹੋਇਆ ਸੀ, ਤੇਰਾਂ ਮਾਰਚ ਦੀ ਉਹ ਗੱਲ ਹੈ। ਪਰ ਉਹ ਗੱਲ ਪੁੱਜੀ ਕਿੱਥੇ ਹੈ? ਦਰਅਸਲ ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਪੰਜਾਬ ਨੇ ਇੱਕ ਤੱਥ ਲੱਭੇ ਨੇ, ਉਹ ਰਿਪੋਰਟ ਤਿਆਰ ਕੀਤੀ ਹੈ, ਛੇ ਸੱਤ ਪੰਨਿਆਂ ਦੀ ਰਿਪੋਰਟ ਕੀ ਕਹਿੰਦੀ ਹੈ, ਜਿਨ੍ਹਾਂ ਨੇ ਉਸ ਦੀ ਅਗਵਾਈ ਕੀਤੀ ਉਸ ਟੀਮ ਦੇ ਜਿਹੜੇ ਮੁਖੀ ਵਕੀਲ ਨੇ ਰਜੀਵ ਲੋਟਬੱਦੀ ਜੀ, ਉਹ ਸਾਡੇ ਨਾਲ ਬੈਠੇ ਨੇ। ਉਹ ਵਕੀਲ ਸਾਹਿਬ ਨਾਲ ਅਸੀਂ ਗੱਲ ਕਰਾਂਗੇ ਕਿ ਉਹਨਾਂ ਨੇ ਜਸਪ੍ਰੀਤ ਦੇ ਕੇਸ ਦੇ ਵਿੱਚ ਕਿ ਕੀ ਇੱਕ ਸਵਾਲ ਪੈਦਾ ਹੋ ਰਿਹਾ ਕਿ ਉਹ ਪੁਲਿਸ ਦਾ ਐਨਕਾਊਂਟਰ ਫੇਕ ਸੀ ਜਾਂ ਸੱਚਾ ਸੀ, ਤੱਥ ਕੀ ਲੱਭੇ ਨੇ, ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ, ਜਸਪ੍ਰੀਤ ਸਿੰਘ ਦੇ ਕੇਸ ਬਾਰੇ ਲੋਕਾਂ ਨੂੰ ਕੁਝ ਗੱਲਾਂ ਪਤਾ ਨੇ ਤੇ ਕੁਝ ਹਾਲੇ ਲੁਕੀਆਂ ਛਿਪੀਆਂ ਨੇ, ਤੇ ਕਿਹੜੀ ਇਹੋ ਜਿਹੀ ਗੱਲ ਸੀ ਜਿਹੜੀ ਪੁਲਿਸ ਦੇ ਵੱਲੋਂ ਐਨਕਾਊਂਟਰ ਕਰਨ ਤੋਂ ਬਾਅਦ ਲੁਕੋਈ ਜਾ ਰਹੀ ਸੀ ਜਾਂ ਤੱਥ ਗਲਤ ਪੇਸ਼ ਕੀਤੇ ਜਾ ਰਹੇ ਸੀ? ਤੁਸੀਂ ਕੀ ਕੁਝ ਲੱਭ ਕੇ ਲਿਆਂਦਾ?
ਦੇਖੋ ਜੀ, ਜਿਹੜੀ ਇਹ ਘਟਨਾ ਗੀ ਜਿਹੜੀ ਬੱਚੇ ਨੂੰ ਅਗਵਾ ਕਰਨ ਦੀ ਹੈ, ਉਹ ਬਾਰਾਂ ਮਾਰਚ ਦੀ ਦੱਸੀ ਜਾਂਦੀ ਹੈ ਤੇ ਬਾਰਾਂ ਮਾਰਚ ਤੋਂ ਬਾਅਦ ਇਹ ਤੇਰਾਂ ਤਰੀਕ ਨੂੰ ਜਦੋਂ ਇਹ ਐਨਕਾਊਂਟਰ ਦੀ ਗੱਲ ਆਉਂਦੀ ਹੈ ਤੇ ਬੱਚੇ ਨੂੰ ਜਿਹੜਾ ਫੜੇ ਜਾਣ ਦੀ ਗੱਲ ਆਉਂਦੀ ਵੀ ਉਹ ਅਗਵਾ ਮਤਲਬ ਰਿਕਵਰ ਹੋ ਗਿਆ, ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਜਿਵੇਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਐਲਾਨ ਕੀਤੇ ਜਾਂਦੇ ਆ ਵੀ ਅਸੀਂ ਤਰੱਕੀਆਂ ਦੇਵਾਂਗੇ, ਅਸੀਂ ਆਹ ਇਨਾਮ ਦੇਵਾਂਗੇ ਟੀਮ ਨੂੰ, ਤਾਂ ਸਾਡੇ ਮਨ ਦੇ ਵਿੱਚ ਉਹ ਗੱਲ ਨੂੰ ਲੈ ਕੇ ਵੀ ਇੱਕ ਬੱਚਾ ਬਾਹਰੋਂ ਆਇਆ, ਇੱਕ ਦਿਨ ਪਹਿਲਾਂ ਆਇਆ, ਉਹਦੇ ਮਾਂ ਪਿਓ ਦੇ ਜਦੋਂ ਬਿਆਨ ਆਇਆ ਮੀਡੀਆ ਦੇ ਵਿੱਚ ਵੀ ਸਾਡੇ ਸਾਨੂੰ ਤਾਂ ਜਾਣਕਾਰੀ ਨਹੀਂ ਹੈ ਸਾਡੇ ਬੱਚੇ ਦੇ ਆਉਣ ਬਾਰੇ, ਤਾਂ ਸਾਡੀ ਟੀਮ ਨੇ ਉਹ ਚੀਜ਼ ਨੂੰ ਗੰਭੀਰਤਾ ਨਾਲ ਸਮਝਦੇ ਹੋਏ ਇਹਦੀ ਵੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ। ਜਦੋਂ ਅਸੀਂ ਪਹਿਲੀ ਐਫ ਆਈ ਆਰ ਹੈ ਜਿਹੜੀ ਜਿਹੜੀ ਤੇਰਾਂ ਦੀ ਰਾਤ ਨੂੰ ਸਾਢੇ ਗਿਆਰਾਂ ਵਜੇ ਤੋਂ ਬਾਅਦ ਦਰਜ ਹੁੰਦੀ ਹੈ, ਜਿਹੜੀ ਪਹਿਲੇ ਦੀ ਘਟਨਾ, ਤੇ ਉਹਨੂੰ ਜਦੋਂ ਅਸੀਂ ਫਰੋਲਿਆ, ਸਾਨੂੰ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸ਼ੱਕ ਸ਼ੁਰੂ ਹੋਇਆ ਵੀ ਇਹ ਘਟਨਾਵਾਂ, ਇੱਕ ਬੱਚਾ ਬਾਹਰੋਂ ਆਇਆ, ਐਡੀ ਵੱਡੀ ਗੱਡੀ ਚਲਾ ਰਿਹਾ ਫੋਰਚੂਨਰ, ਤੇ ਬੱਚਾ ਅਗਵਾ ਹੁੰਦਾ, ਉਹ ਫੜਿਆ ਵੀ ਜਾਂਦਾ, ਕਿਉਂਕਿ ਗੱਡੀ ਦੀ ਜਿਹੜੀ ਉੱਥੇ ਫਸਣ ਦੀ ਗੱਲ ਆਉਂਦੀ ਹੈ ਵੀ ਕਣਕ ਦੇ ਵਿੱਚ ਗੱਡੀ ਫਸੀ ਹੋਈ ਹੈ। ਫਿਰ ਅਸੀਂ ਉਹ ਮੌਕਾ ਦੇਖਣ ਦੀ ਵੀ ਇਹ ਗੱਲ ਦੇਖੀਏ ਵੀ ਗੱਲ ਕੀ ਹੈ, ਤਾਂ ਅਸੀਂ ਉਹ ਡਾਕੂਮੈਂਟ ਖੰਗਾਲਣੇ ਸ਼ੁਰੂ ਕੀਤੇ, ਤਾਂ ਸਾਨੂੰ ਜਿਹੜੀ ਇਹ ਗੱਲ ਜਿਹੜੀ ਪਤਾ ਲੱਗਦੀ ਹੈ ਵੀ ਤੇਰਾਂ ਦੀ ਜਿਹੜੀ ਘਟਨਾ ਗਈ, ਉਹ ਰਾਤ ਨੂੰ ਐਫ ਆਈ ਆਰ ਹੁੰਦੀ ਆ। ਉਸ ਤੋਂ ਬਾਅਦ ਇੱਕ ਹੋਰ ਐਫ ਆਈ ਆਰ ਹੁੰਦੀ ਹੈ ਜਿਹੜੀ ਅਮਰਗੜ੍ਹ ਥਾਣੇ ਦੇ ਵਿੱਚ ਹੁੰਦੀ ਹੈ। ਜਿਹੜਾ ਇਸ ਲੜਕੇ ਦਾ, ਜਸਪ੍ਰੀਤ ਦਾ ਕਜ਼ਨ ਹੈ, ਜਿਹੜਾ ਇਸ ਕੇਸ ਦੇ ਵਿੱਚ ਇਨਵੋਲਵ ਦੱਸਿਆ ਜਾਂਦਾ, ਉਹਦੇ ਨਾਲ ਉਹਨੂੰ ਫੜ ਲਿਆ ਜਾਂਦਾ। ਉਹਦੇ ਖਿਲਾਫ ਵੀ ਇੱਕ ਪਰਚਾ ਨਵਾਂ ਜਿਹੜਾ ਤਿੰਨ ਸੌ ਸੱਤ ਦਾ ਦਰਜ ਹੁੰਦਾ ਰਾਤ ਨੂੰ। ਉਸ ਤੋਂ ਬਾਅਦ
ਉਹ ਪਰਚਾ ਅਲੱਗ ਕਿਵੇਂ ਦਰਜ ਹੋਇਆ, ਕਿਹੜੇ ਆਧਾਰ ਤੇ ਹੋਇਆ?
ਉਹ ਅਮਰਗੜ੍ਹ ਥਾਣੇ ਦੇ ਵਿੱਚ ਪਰਚਾ ਦਰਜ ਹੁੰਦਾ, ਮਾਹੌਰਾਣੇ ਦੇ ਵਿੱਚ ਸੀਆਈਏ ਸਟਾਫ ਕੋਲ ਜਿਹੜਾ ਉਹਦੀ ਗ੍ਰਿਫਤਾਰੀ ਹੁੰਦੀ ਹੈ। ਉਹ ਉਹਨੂੰ ਅਗਲੇ ਰਿਕਵਰੀ ਕਰਨ ਲਈ ਉਹ ਲੈ ਕੇ ਜਾ ਰਹੇ ਹੁੰਦੇ ਨੇ, ਤਾਂ ਉਹ ਕਹਿੰਦੇ ਆ ਵੀ ਸਾਡੇ ਉੱਪਰ ਇਸ ਲੜਕੇ ਨੇ, ਜਿਹਦਾ ਕਜ਼ਨ ਥੋੜ੍ਹੀ ਦੇਰ ਪਹਿਲਾਂ ਐਨਕਾਊਂਟਰ 'ਚ ਮਾਰਿਆ ਜਾ ਚੁੱਕਿਆ, ਜਿਹੜਾ ਖੁਦ ਫੜਿਆ ਜਾ ਸਕਿਆ, ਉਹਨੇ ਸਾਡੇ ਉੱਪਰ ਇੱਕ ਜਿਹੜਾ ਪਿਸਤੌਲ ਦੀ ਰਿਕਵਰੀ ਕਰਾਉਣ ਦੇ ਬਹਾਨੇ ਸਾਨੂੰ ਕਿਹਾ ਵੀ ਮੈਂ ਇੱਥੇ ਇੱਕ ਹਥਿਆਰ ਹੋਰ ਤੁਹਾਨੂੰ ਲੱਭ ਕੇ ਦਿੰਦਾ ਜਿਹੜਾ ਮੇਰੇ ਸਾਡਾ ਲੁਕੋਇਆ ਹੋਇਆ, ਵੀ ਉਹ ਹਥਿਆਰ ਨੂੰ ਲੱਭ ਕੇ ਸਾਡੇ ਉੱਪਰ ਹਮਲਾ ਕਰਤਾ। ਦੋ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਮੌਕੇ 'ਤੇ ਸੀਗੇ, ਜਿਹੜੇ ਰਾਤ ਨੂੰ ਇੰਚਾਰਜ ਸੀਗੇ ਡਿਊਟੀ ਦੇ ਉੱਤੇ, ਉਹ ਕਹਿੰਦੇ ਵੀ ਸਾਡੇ 'ਤੇ ਹਮਲਾ ਕਰਤਾ, ਗੋਲੀ ਇਹਨੇ ਸਾਡੇ ਮਾਰੀਆਂ, ਉਹਦੇ ਬਦਲੇ 'ਚ ਅਸੀਂ ਇਹਦੇ ਉੱਤੇ ਗੋਲੀਆਂ ਮਾਰ ਕੇ ਇਹਨੂੰ ਜ਼ਖਮੀ ਕੀਤਾ।
ਅੱਛਾ,
ਇਹ ਘਟਨਾ ਜਿਹੜੀ ਬਿਲਕੁਲ ਸ਼ਰੇਆਮ ਜਿਹੜੀ ਝੂਠੀ ਸਾਬਤ ਹੁੰਦੀ ਹੈ ਵੀ ਇੱਕ ਬੰਦਾ ਤਾਂ ਹੁਣ ਫੜਿਆ ਗਿਆ।
ਇੱਕ ਦੋ ਗੱਲਾਂ ਆ ਗਈਆਂ ਇੱਥੇ। ਇੱਕ ਤਾਂ ਜਸਪ੍ਰੀਤ ਸਿੰਘ ਜੀ ਨੇ ਬੱਚਾ ਅਗਵਾ ਕੀਤਾ, ਫੋਰਚੂਨਰ ਗੱਡੀ ਸੀ ਜਿੱਥੋਂ ਬੱਚਾ ਲਿਆ ਗਿਆ, ਇੱਕ ਤੇ ਉਹਨੂੰ ਮਾਰ ਮੁਕਾਇਆ ਪੁਲਿਸ ਨੇ ਸੱਤ ਗੋਲੀਆਂ ਨਾਲ, ਔਰ ਇੱਕ ਨਾਲ ਉਹਦਾ ਜਿਹੜਾ ਕਜ਼ਨ ਬ੍ਰਦਰ ਸੀ ਉਹਦੇ ਵੱਖਰੀਆਂ ਗੋਲੀਆਂ ਮਾਰੀਆਂ ਗਈਆਂ ਲੱਤਾਂ 'ਚ।
ਬਿਲਕੁਲ ਬਿਲਕੁਲ ਉਹਦੇ ਬਾਅਦ ਵਿੱਚ ਗੋਲੀਆਂ ਰਾਤ ਨੂੰ, ਜਿਹੜੀ ਦਰਮਿਆਨੀ ਰਾਤ ਆ ਤੇਰਾਂ ਤੇ ਚੌਦਾਂ ਦੀ, ਮਤਲਬ ਇਹ ਸਾਢੇ ਸੱਤ ਵਜੇ ਪ੍ਰੈਸ ਕਾਨਫਰੰਸ ਕਰਕੇ ਰਿਕਵਰੀ ਵੀ ਦਿਖਾ ਦਿੱਤੀ ਆ, ਉਹਦਾ ਮੋਟਰਸਾਈਕਲ ਹੀ ਫੜਿਆ ਦਿਖਾਤਾ। ਉਹ ਜਸ ਜਿਹੜਾ ਹਰਪ੍ਰੀਤ ਹੈ, ਹਰਪ੍ਰੀਤ ਤੋਂ ਉਹਦਾ ਜਿਹੜਾ ਰਿਵਾਲਵਰ ਵੀ ਫੜਿਆ ਦਿਖਾਤਾ ਵੀ ਮੋਟਰਸਾਈਕਲ ਦਾ ਰਿਵਾਲਵਰ। ਉਦੋਂ ਬਾਅਦ 'ਚ ਇੱਕ ਨਵਾਂ ਰਿਵਾਲਵਰ ਪਾਇਆ ਜਾਂਦਾ ਬਾਰਾਂ ਵਜੇ, ਵੀ ਇੰਨੇ ਰਿਵਾਲਵਰ ਆ ਰਹੇ ਨੇ। ਸਵੇ ਉਸ ਤੋਂ ਪਹਿਲਾਂ ਤਿੰਨ ਵਜੇ ਤੋਂ ਜਿਹੜੀ ਘਟਨਾ ਚੱਲਦੀ ਹੈ, ਜਿਹੜੀ ਜਸਪ੍ਰੀਤ ਦੇ ਜਿਹੜੀ ਐਨਕਾਊਂਟਰ ਵਾਲੀ ਘਟਨਾ ਗਈ, ਉਹ ਪਿੰਡ ਵਾਲਿਆਂ ਨੇ ਜੋ ਸਾਨੂੰ ਦੱਸਿਆ ਹੈਗਾ, ਪੁਲਿਸ ਦੀ ਐਫ ਆਈ ਆਰ ਤਾਂ ਪੰਜ ਵਜੇ ਤੋਂ ਸੱਤ ਵਜੇ ਤੱਕ ਦੀ ਘਟਨਾ ਦੱਸਦੀ ਹੈ। ਉਹ ਜਿਹੜੀ ਲੋਕ ਦੱਸ ਰਹੇ ਨੇ ਵੀ ਤਿੰਨ ਵਜੇ ਸਾਡੇ ਪਿੰਡ ਨੂੰ ਆਲੇ ਦੁਆਲਾ ਘੇਰਾ ਪੈ ਗਿਆ ਸੀ।
ਇਹ ਤਿੰਨ ਵਜੇ ਦੁਪਹਿਰ ਦੀ ਗੱਲ ਉਸ ਤੇ
ਦੁਪਹਿਰ ਦੀ ਗੱਲ ਹੈ, ਕਣਕਾਂ ਪੱਕ ਚੁੱਕੀਆਂ ਸੀ। ਜਿਹੜੇ ਖੇਤ ਦੇ ਵਿੱਚ ਗੱਡੀ ਫਸੀ ਹੈ, ਉਹ ਗੱਡੀ ਹੈ ਜਿਹੜੀ ਗੱਡੀ ਦੇ ਵਿੱਚ ਜਿਹੜੇ ਜਿਹੜੀ ਗੱਡੀ ਜਿੱਥੇ ਫਸ ਜਾਂਦੀ ਹੈ, ਉੱਥੇ ਉਹ ਫਸ ਜਾਂਦਾ, ਉੱਥੇ ਆਲੇ ਦੁਆਲੇ ਘੇਰਾ ਪਾਇਆ ਪਿਆ ਉਹਨੂੰ, ਤੇ ਉੱਥੇ ਫਾਇਰਿੰਗ ਤਿੰਨ ਵਜੇ ਸ਼ੁਰੂ ਹੋ ਜਾਂਦੀ ਹੈ ਪਿੰਡ ਦੇ ਵਿੱਚ।
ਜੀ।
ਇਹ ਪੰਜ ਵਜੇ ਤੋਂ ਸੱਤ ਵਜੇ ਤੱਕ ਦੀ ਘਟਨਾ ਕਹਿੰਦੇ ਆ। ਸਾਨੂੰ ਜਦੋਂ ਉਹ ਘਟਨਾਵਾਂ ਨਾਲ ਅਸੀਂ ਮੈਚ ਕੀਤਾ, ਮੌਕਾ ਦੇਖਿਆ, ਉੱਥੇ ਕੋਈ ਜਿਹੜੀ ਆਪਸ 'ਚ ਕਾਊਂਟਰ ਫਾਇਰਿੰਗ ਹੈ ਉਹ ਸਾਨੂੰ ਕਿਤੇ ਨਜ਼ਰ ਨਹੀਂ ਆਈ। ਜਿਹੜੀ ਸਮਾਧ ਦੀ ਗੱਲ ਕਰਦੇ ਆ, ਜਿਹੜੀ ਉਹ ਮੋਟਰ ਦੀ ਗੱਲ ਕਰਦੇ ਆ ਵੀ ਇਹਦੀ ਆੜ 'ਚ ਅਸੀਂ ਖੜ੍ਹੇ ਸੀਗੇ, ਜਿਹੜੇ
ਹਾਂਜੀ, ਇਹ ਸੀ ਪੂਰੀ ਜਾਣਕਾਰੀ, ਕਿਉਂਕਿ ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਹੁਣ ਦੱਸਿਆ ਜਾਂਦਾ ਦੱਸਿਆ ਜਾਂਦਾ ਜਿਹੜਾ ਕਿ ਮੀਡੀਆ ਦੇ ਵਿੱਚ ਹਰ ਪੱਤਰਕਾਰ ਨੇ ਆਪਣੇ ਵੱਲੋਂ ਖੁਲਾਸੇ ਕਰੇ ਇਹ ਗੱਲ ਦੇ, ਪੰਜਾਬ ਪੁਲਿਸ ਵਿੱਚ ਝੂਠੀ ਪੈਂਦੀ ਨਜ਼ਰ ਆਈ ਆ। ਤੇ ਜੋ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜੋ ਕਿ ਬਈ ਜਸਪ੍ਰੀਤ ਨੂੰ ਲੈ ਕੇ ਜਿਹੜਾ ਇਹ ਐਨਕਾਊਂਟਰ ਪੰਜਾਬ ਪੁਲਿਸ ਨੇ ਕੀਤਾ, ਆਪਣੇ ਵੱਲੋਂ ਦਾਅਵੇ ਕਰ ਰਿਹਾ, ਪਰ ਇਹ ਝੂਠੀ ਪੈਂਦੀ ਨਜ਼ਰ ਆਉਂਦੀ ਹੈ, ਕਿਉਂਕਿ ਕੋਈ ਸਬੂਤ ਪੇਸ਼ ਨਹੀਂ ਹੋਇਆ। ਤਾਂ ਕਹਿਣ ਦਾ ਮਤਲਬ ਪੰਜਾਬ ਪੁਲਿਸ ਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ। ਚਲੋ ਜੀ, ਅੱਜ ਦੀਆਂ ਜੋ ਵੀਡੀਓ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।